ਸੰਗਰੂਰ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮਰਨ ਵਾਲਿਆਂ ਦੀ ਸੰਖਿਆ ਲਗਾਤਾਰ ਵੱਧਦੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ 5 ਮੌਤਾਂ ਦਾ ਰਿਕਾਰਡ ਹੋਰ ਸ਼ਾਮਲ ਹੋਇਆ ਹੈ, ਜਿਸ ਨਾਲ ਪਿਛਲੇ 3 ਦਿਨਾਂ ਦੇ ਵਿੱਚ ਮਰਨ ਵਾਲਿਆਂ ਦੀ ਕੁੱਲ ਸੰਖਿਆ 13 ਹੋ ਗਈ ਹੈ, ਜਦਕਿ 21 ਲੋਕਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਜੋ ਕਿ ਸੁਨਾਮ, ਸੰਗਰੂਰ ਤੇ ਪਟਿਆਲਾ ਦੇ ਹਸਪਤਾਲਾਂ ਦੇ ਵਿੱਚ ਜੇਰੇ ਇਲਾਜ ਨੇ। ਜ਼ਿਕਰ ਖਾਸ ਹੈ ਕਿ 20 ਮਾਰਚ ਨੂੰ ਜ਼ਿਲ੍ਹਾ ਸੰਗਰੂਰ ਦੇ ਗੁਜਰਾ ਪਿੰਡ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 8 ਜਣਿਆਂ ਦੀ ਮੌਤ ਹੋ ਗਈ ਸੀ। ਉੱਥੇ ਹੀ ਹੁਣ ਸੁਨਾਮ ਦੇ ਪਿੰਡਾਂ ਦੇ ਵਿੱਚ 5 ਹੋਰ ਮੌਤਾਂ ਹੋਈਆਂ ਨੇ, ਜਿਸ ਸੰਬੰਧੀ ਸੁਨਾਮ ਦੇ ਸਰਕਾਰੀ ਹਸਪਤਾਲ ਦੇ SMO Sanjay Kamra ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ।
ਤੁਹਾਡਾ ਨਾਮ and designation?
Doctor Sanjay Kamra, senior medical officer, SDH Sunam.
Sir, ਜ਼ਹਿਰੀਲੀ ਸ਼ਰਾਬ ਦਾ ਸੇਵਨ ਕਰਕੇ ਅੱਜ ਕਿੰਨੇ ਜਿਹੜੇ ਹੈਗੇ ਨੇ ਮਰੀਜ਼ ਆਏ ਸੀ ਤੇ ਕਿੰਨੇ ਦੀ ਮੌਤ ਹੋਈ?
ਹਾਂਜੀ, ਦੋ ਦੋ ਦੀ ਡੈਥ ਹੋਈ ਸੀ, ਤੀਸਰੀ ਹੁਣ ਹੋਰ ਇੱਕ ਪਤਾ ਲੱਗਿਆ ਡੈਥ ਹੋਈ ਹੈ ਤੇ 10 ਜਿਹੜੇ ਆ ਵੈਸੇ ਪੇਸ਼ੈਂਟ ਆਏ ਸੀਗੇ, ਉਹ ਰੈਫਰ ਹੋਏ ਨੇ ਸਿਵਲ ਹਸਪਤਾਲ ਸੰਗਰੂਰ। ਤੇ ਉਹਦੇ ਚੋਂ ਇੱਕ ਦੀ ਡੈਥ ਹੋਈ ਹੈ, ਦੋ ਪਹਿਲਾਂ ਡੈਥ ਹੋਈਆਂ, ਟੋਟਲ ਤਿੰਨ ਡੈਥਸ ਹੋਈਆਂ।
ਅੱਛਾ, ਸੁਨਾਮ 'ਚ ਤਿੰਨ ਡੈਥ ਸੀ।
ਹਾਂਜੀ, ਨਾਲ ਦੇ ਅਲੱਗ-ਅਲੱਗ ਥਾਵਾਂ ਤੋਂ ਨੇ, ਪਿੰਡ ਟਿੱਬੀ ਤੋਂ ਇੱਕ ਤਾਂ ਤੇ ਦੂਸਰਾ ਲਹਿਲ ਕਲਾਂ ਦਾ ਇੱਕ, ਇੱਕ ਜਖੇਪਲ ਦਾ।
ਜੀ ਸਰ, ਕੀ ਸਿੰਪਟਮ ਕੀ ਪਾਏ ਗਏ ਸੀ ਇਹਨਾਂ 'ਚ?
ਜਿਸ ਤਰ੍ਹਾਂ ਡਾਕਟਰਸ ਦੱਸ ਰਹੇ ਨੇ ਵੀ ਬਲਰਿੰਗ ਆਫ ਵਿਜ਼ਨ ਸੀ, ਅੱਖਾਂ ਦਾ ਜਿਵੇਂ ਧੁੰਦਲਾ ਹੋ ਜਾਂਦੀ ਹੈ, ਤੇ ਚੱਕਰ ਸੀਗੇ, ਪੇਟ ਦਰਦ ਸੀ, ਇਸ ਤਰ੍ਹਾਂ ਦੀ ਕੰਪਲੇਂਟ ਸੀਗੀਆਂ।
ਜੀ, ਤੇ ਸਰ, ਪੋਸਟਮਾਰਟਮ ਵੀ ਕੀਤਾ ਜਾ ਰਿਹਾ ਕਿਸੇ?
ਪੋਸਟਮਾਰਟਮ ਇੱਕ ਦਾ ਹੋ ਗਿਆ, ਗਿਆਨ ਸਿੰਘ ਦਾ, ਤੇ ਬਾਕੀ ਦੋ ਦੇ ਪੇਪਰਸ ਬਣ ਰਹੇ ਨੇ ਤੇ ਹੁਣੇ ਹੋ ਜਾਣਗੇ।